ਨਹੀਂ ਦੋਸਤੋ, ਮੈਂ ਇਸ ਬਾਰੇ ਕੱਲ੍ਹ ਵੀ ਅਸੀਂ ਉੱਥੇ ਸਾਡਾ ਪ੍ਰੋਟੈਸਟ ਸੀ। ਜਰਨਲੀ ਤੁਹਾਡੇ ਸਹੇ ਸੁਭਾਅ ਕਹੇ ਸ਼ਬਦ ਕਿੰਨੇ ਲੋਕਾਂ ਦੀ ਜਾਨ ਲੈ ਸਕਦੇ ਨੇ, ਇਸ ਦਾ ਕਿਸੇ ਨੂੰ ਇਲਮ ਨਹੀਂ ਹੁੰਦਾ। ਉੱਨੀ ਸੌ ਸੰਤਾਲੀ ਦੀ ਜਦੋਂ ਵੰਡ ਹੋਈ, ਆਪਣੇ ਕਾਂਗਰਸ ਦੇ ਇੱਕ ਵੱਡੇ ਲੀਡਰ ਨੇ ਛੋਟਾ ਜਿਹਾ ਬਿਆਨ ਦਿੱਤਾ ਸੀ, ਵੀਹ ਲੱਖ ਲੋਕ ਮਾਰੇ ਗਏ ਤੇ ਹਿੰਦੂ, ਸਿੱਖ, ਮੁਸਲਮਾਨ। ਜਿਹੜੇ ਲੀਡਰ ਹੁੰਦੇ ਨੇ, ਉਹਨਾਂ ਦਾ ਇੱਕ ਇੱਕ ਸ਼ਬਦ ਦਾ ਮਹੱਤਵ ਹੁੰਦਾ। ਉਹ ਸਮਾਜ ਨੂੰ ਸੇਵਾ ਕਰਨ ਲਈ, ਵਸਾਉਣ ਲਈ ਹੁੰਦੇ ਨੇ, ਭਵਿੱਖ ਲਈ ਹੁੰਦੇ ਨੇ, ਉਹਨਾਂ ਨੂੰ ਉਜਾੜਨ ਲਈ ਨਹੀਂ। ਪ੍ਰਤਾਪ ਸਿੰਘ ਬਾਜਵਾ ਜੀ ਨੇ ਜੋ ਬਿਆਨ ਦਿੱਤਾ, ਉਹਦੇ ਨਾਲ ਸਾਡੀ ਪੰਜਾਬ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੁੰਦਾ। ਜਿਹੜਾ ਡਰ ਦਾ ਮਾਹੌਲ ਆ, ਵਪਾਰੀ ਕਿਵੇਂ ਆਊਗਾ? ਵਪਾਰੀ ਨਹੀਂ ਆਊਗਾ ਤਾਂ ਪੰਜਾਬ ਦੀ ਆਰਥਿਕਤਾ ਤੇ ਕੀ ਹਾਲ ਹੋਊਗਾ? ਜੇ ਆਰਥਿਕਤਾ ਉਹਦੀ ਪੰਜਾਬ ਦੀ ਡਾਊਨ ਹੁੰਦੀ ਹੈ ਤਾਂ ਬੇਰੁਜ਼ਗਾਰੀ ਵੱਧਦੀ ਹੈ, ਬੇਰੁਜ਼ਗਾਰੀ ਵੱਧਦੀ ਹੈ, ਨਸ਼ੇ ਵਧਣਗੇ। ਤੁਸੀਂ ਇੱਕ ਬਿਆਨ ਦੀ ਵਿਆਖਿਆ ਕਰਕੇ ਦੇਖੋ ਸਾਡੇ ਤੇ ਅਸਰ ਕੀ ਹੋਣਾ।
ਸਰ, ਇੱਕ ਬਿਆਨ ਨੇ ਜਿਹੜੇ ਵੱਡੇ ਵੱਡੇ ਇਲੈਕਸ਼ਨਾਂ 'ਚ ਦਿੱਤੇ ਜਾਂਦੇ ਨੇ ਵੀ ਅਸੀਂ ਪਬਲਿਕ ਲਈ ਆਹ ਕਰਾਂਗੇ, ਆਹ ਪਿੰਡ ਲਈ ਕਰਾਂਗੇ, ਆਹ ਸ਼ਹਿਰ ਲਈ ਕਰਾਂਗੇ, ਕੀ ਲੱਗਦਾ ਫਿਰ ਵੀ ਉਹਨਾਂ 'ਤੇ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਕਾਰਵਾਈਆਂ ਲੀਡਰਾਂ 'ਤੇ ਕੋਈ ਵੀ ਹੈਗੇ ਜਿਹੜੇ ਹੋਣੇ ਚਾਹੀਦੇ ਨੇ ਵੀ ਜਾਂ ਫਿਰ ਵਾਅਦੇ ਉਹੀ ਜਿਹੇ ਕਰਨ ਜਿਹੜੇ ਪੂਰੇ ਹੋ ਸਕਣ?
ਨਹੀਂ, ਮੈਂ ਤਾਂ ਇਹ ਗੱਲ ਕਹੂੰ ਵੀ ਚੋਣ ਕਮਿਸ਼ਨ ਨੂੰ ਇੱਕ ਸੰਵਿਧਾਨਕ ਤੌਰ 'ਤੇ ਜਿਹੜਾ ਸਾਡਾ ਮੈਨੀਫੈਸਟੋ ਹੁੰਦਾ ਤੇ ਉਸ ਨੂੰ ਸੰਵਿਧਾਨਕ ਅੰਗ ਬਣਾ ਲੈਣਾ ਚਾਹੀਦਾ, ਤਾਂ ਕਿ ਉਸ 'ਤੇ ਉਹ ਟਾਈਮ ਬਾਉਂਡ ਕਰਕੇ ਕੰਮ ਨਾ ਲਵੇ। ਹੁਣ ਅਸੀਂ ਮੈਂ ਆਪਣੇ ਹਲਕੇ ਦੇ ਵਿੱਚ ਮੈਂ ਇੱਦੋਂ ਚੌਥੇ ਹਿੱਸੇ ਦੇ ਵੀ ਵਾਅਦੇ ਨਹੀਂ ਕੀਤੇ, ਕੰਮ ਅਸੀਂ ਨੱਬੇ ਪਰਸੈਂਟ ਕਰ ਰਹੇ ਹਾਂ। ਅਤੇ ਮੈਨੂੰ ਆਸ ਆ ਵੀ ਤੁਸੀਂ ਦੋ ਡੇਢ ਕੁ ਸਾਲ ਤੋਂ ਬਾਅਦ ਤੁਹਾਡੇ ਕੋਲ ਪ੍ਰਸ਼ਨ ਮੁੱਕ ਜਾਣਗੇ ਵੀ ਸਾਨੂੰ ਵੀ ਦੱਸੋ ਮੈਂ ਕੀ ਕਰਾਂ। ਮੈਂ ਤੁਹਾਨੂੰ ਇਹ ਕੁਐਸਚਨ ਕਰੂੰ, ਮੈਨੂੰ ਦੱਸੋ ਮੈਂ ਕੀ ਕਰਾਂ। ਅਸੀਂ ਸਾਡੀ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ, ਇਹ ਉਸ ਖੇਤਰ 'ਚ ਕੰਮ ਕਰ। ਤੁਸੀਂ ਜੇ ਅੰਦਰੋਂ ਦੇਖੋ ਡਿਪਾਰਟਮੈਂਟ ਜਿਵੇਂ ਆਪਾਂ ਕਹਿੰਦੇ ਬੁਝੇ ਪਏ ਤੇ ਮੁਲਾਜ਼ਮ ਵਿੱਚ ਨਹੀਂ ਸੀ, ਫੰਡ ਨਹੀਂ ਤੇ। ਹੁਣ ਮੈਨੂੰ ਤੁਹਾਡਾ ਪੱਤਰਕਾਰ ਭਾਈਚਾਰਾ ਹੀ ਪੁੱਛਦਾ ਫਿਰ ਹੁਣ ਪੈਸੇ ਕਿੱਥੋਂ ਆ ਗਏ? ਇਰੀਗੇਸ਼ਨ ਦਾ ਹੀ ਲੈ ਲਓ ਤੁਸੀਂ, ਤੁਸੀਂ ਪੰਚਾਇਤਾਂ ਦਾ ਪੈਸਾ ਲੈ ਲਓ, ਆਹ ਪੰਜ ਪੰਜ ਕਰੋੜ ਦੇ ਐਮ ਐਲ ਏ ਨੂੰ ਦੇ ਰਹੇ ਨੇ, ਮੰਨ ਲਓ ਲੋਕਲ ਬਾਡੀ ਦਾ ਦੇਖੋ, ਤੇ ਹੁਣ ਪੈਸੇ ਕਿੱਥੋਂ ਆ ਰਹੇ ਨੇ? ਤੇ ਜਦੋਂ ਪੈਸੇ ਕਿੱਥੇ ਜਾਂਦੇ ਸੀ? ਇਹਨਾਂ ਨੇ ਸੱਤਰਾਂ ਸਾਲਾਂ ਦਾ ਇਰੀਗੇਸ਼ਨ ਦਾ ਹੀ ਟੋਟਲ ਦਾ ਟੋਟਲ ਉਹ ਬੰਦ ਵੀ ਹੋ ਗਏ ਤੇ ਪਾਣੀ ਪਾਣੀ ਕਿੱਥੇ ਜਾਂਦਾ ਸੀ? ਤੇ ਜਿਹੜੀ ਸਰਕਾਰ ਦੀ ਨੀਅਤ ਪਹਿਲਾਂ ਸਿਰਫ ਸਰਕਾਰ ਦਾ ਏਜੰਡਾ ਸੀ ਉਹਨਾਂ ਦੇ ਪ੍ਰਾਈਵੇਟ ਆਪਣੇ ਢਿੱਡ ਭਰਨੇ, ਜਿਹੜਾ ਹੁਣ ਸਾਡੀ ਸਰਕਾਰ ਦਾ ਕੰਮ ਵੀ ਅਸੀਂ ਉਸ ਪੰਜਾਬ ਨੂੰ ਕਿਵੇਂ ਅਸੀਂ ਆਪਦੇ ਪੈਰਾਂ ਤੇ ਖਲੋਣ ਦਾ ਯਤਨ ਉਸਦਾ ਕਰਨਾ ਵੀ ਜਿਹੜਾ ਕਿ ਇੱਕ ਨੰਬਰ ਪੋਜੀਸ਼ਨ ਤੋਂ ਅਠਾਰਵੀਂ ਤੇ ਬਣ ਗਿਆ।
ਕੀ ਕਹੋਗੇ ਸਰ, ਤੁਹਾਡੇ ਲੈਟਰ ਵੀ ਦੋ ਸਾਲ ਪਹਿਲਾਂ ਵੀ ਤੁਸੀਂ ਮਾਨ ਸਰਕਾਰ ਨੂੰ ਭੇਜੇ, ਆਪਦੀ ਸਰਕਾਰ ਨੂੰ ਭੇਜੇ ਵੀ ਕਰਜ਼ਾ ਜਿਹੜੇ ਹੈਗੇ ਆ ਮੁਕਤ ਕੀਤਾ ਜਾਵੇ ਕਿਸਾਨਾਂ ਨੂੰ, ਜਿਹੜੇ ਇੰਨੇ ਇੰਨੇ ਲੰਮੇ ਲੰਮੇ ਸਮੇਂ ਕਰਜ਼ਾ ਲੈਤਾ, ਕਿੰਨਾ ਕੁ?
ਨਹੀਂ ਨਹੀਂ ਸੀ, ਦਲਿਤਾਂ ਦਾ ਭੇਜਿਆ ਸੀ ਮੈਂ, ਉਹ ਮੁਕਤ ਹੋ ਗਿਆ।
ਜੀ।
ਤੇ ਇੱਕ ਸਾਲ ਪਹਿਲਾਂ ਤੋਂ ਸਾਰੇ ਕਰਜ਼ੇ ਮੁਕਤ ਕਰ ਦਿੱਤੇ ਗਏ ਨੇ। ਜਿਹੜੇ ਸਾਡੇ ਦੋ ਬੋਰਡ ਤੇ ਉਹਨਾਂ ਦਾ ਜਿੰਨਾ ਕਰਜ਼ਾ ਸੀਗਾ ਮਾਫ ਕਰ ਦਿੱਤਾ ਗਿਆ। ਤੇ ਦੂਜੀ ਗੱਲ ਹੈ, ਤੁਸੀਂ ਮੇਰੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਇਹ ਤੋਂ ਬਾਅਦ ਪਹਿਲਾਂ ਮੈਂ ਬੋਲਿਆ ਹੋਊਗਾ ਸਭਾਵਾਂ 'ਚ ਕਿਤੇ ਵੀ ਬੋਲਿਆ ਹੂੰ, ਮੇਰੀ ਰਿਕਾਰਡਿੰਗ ਕੱਢ ਕੇ ਮੇਰੇ ਮੂਹਰੇ ਲੈ ਆਇਓ। ਜੀਵਨ ਦੇ ਵਿੱਚ ਇੱਕ ਸ਼ਬਦ ਜੇ ਪਰਮਾਤਮਾ ਦੇ ਸੁੱਤੇ ਪਏ ਨੇ ਵੀ ਮੇਰੇ ਮੂੰਹ 'ਚੋਂ ਸ਼ਬਦ ਕੋਈ ਕੱਢਦਾ, ਉਹਨੂੰ ਵੀ ਪੂਰਾ ਕਰੂੰਗਾ, ਕਿਉਂਕਿ ਮੈਨੂੰ ਕੁਦਰਤ ਦੀ ਪਰਮਾਤਮਾ ਦੀ ਐਡੀ ਵੱਡੀ ਥਾਪਣਾ ਵੀ ਮੈਂ ਅੱਜ ਤੱਕ ਕੋਈ ਐਸਾ ਜੋ ਮਨ 'ਚ ਸੋਚ ਲਿਆ ਉਹ ਕੰਮ ਪੂਰਾ ਕਰ ਹੀ ਦੇਣਾ। ਤੇ ਤਾਂ ਸੰਗਤ ਇੰਨਾ ਪਿਆਰ ਦਿੰਦੀ ਆ, ਜਦੋਂ ਅਸੀਂ ਇਲਾਕੇ 'ਚ ਜਾਂਦੇ ਹਾਂ, ਮੇਰੇ ਤੋਂ ਤਾਂ ਇੰਨੇ ਕੰਮਾਂ ਦੇ ਉਦਘਾਟਨ ਨਹੀਂ ਹੋ ਰਹੇ ਜਿੰਨੇ ਮੇਰੇ ਕੰਮ ਆਰੰਭੇ ਪਏ ਨੇ। ਕਈ ਉਹ ਤੋਂ ਬਿਨਾਂ ਹੀ ਰਹੇ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਲੋਕਾਂ ਨੂੰ ਤਾਂ ਪਤਾ ਹੀ ਹੈ। ਮਤਲਬ ਕਿੰਨੇ ਕੰਮ ਨੇ ਜਿੱਥੇ ਕਿ ਨਹੀਂ ਸਾਤੋਂ ਟਾਈਮ ਨਹੀਂ ਲੱਗਦਾ। ਜਿਵੇਂ ਹੁਣ ਅਸੀਂ ਐਜੂਕੇਸ਼ਨ ਦੀ ਸਿੱਖਿਆ ਕ੍ਰਾਂਤੀ 'ਤੇ ਚੱਲ ਰਹੇ ਹਾਂ ਤੇ ਬਹੁਤ ਸਾਰੇ ਹੋਰ ਸਾਡੇ ਕੰਮ ਰਹਿ ਜਾਂਦੇ ਨੇ।
ਇਹ ਸੱਚ ਹੈ ਜੀ ਕਿ ਬਾਈਪਾਸ ਦਾ ਕੰਮ ਸ਼ੁਰੂ ਹੋਣ ਵਾਲਾ ਜੀ?
ਨਹੀਂ, ਉਹ ਪੇਪਰ ਵਰਕ ਆ ਜੀ, ਉਹਦੀ ਪਹਿਲਾਂ ਉੱਪਰੋਂ ਡਰੋਨ ਤੇ ਉਹਦੇ ਰੂਟ ਬਣ ਰਹੇ ਨੇ, ਫਿਰ ਰੂਟ ਬਣ ਕੇ ਦੁਬਾਰਾ ਹੁੰਦਾ ਪ੍ਰੋਸੈਸ।
ਇਸੀ ਸਰਕਾਰ 'ਚ ਹੋ ਜਾਊਗਾ ਜੀ?
ਦੇਖੋ, ਅਸੀਂ ਤਾਂ ਹੁਣ ਜੱਦੀ ਲੱਗੇ ਵੇ ਹਾਂ, ਸਰਕਾਰ ਤੋਂ ਬਾਅਦ ਤਾਂ ਪਹਿਲਾਂ ਨਹੀਂ ਹੋਇਆ ਤੇ ਹੁਣ ਇਹ ਹੋਊਗਾ ਤਾਂ ਸਾਡੀ ਸਰਕਾਰ ਜਾਊ, ਮੁੜ ਕੇ ਕਿਹਨੇ ਕਰਨਾ।
ਫਾਇਦਾ ਉਹ ਲੋਕਾਂ ਨੂੰ ਜੀ।
ਤੇ ਉਹ ਤੋਂ ਬਾਅਦ ਮੈਂ ਤੁਹਾਨੂੰ ਖੁਸ਼ੀ ਦੀ ਗੱਲ ਦੱਸਦਾ, ਇਕੱਲਾ ਫੋਰੈਸਟ ਦੀ ਨੋ ਡਿਊ ਰਹਿੰਦਾ ਆਪਣੇ ਜਿਹੜੀ ਜੋੜੇ
ਹੂੰ।
ਖੰਨਾ ਰੋਡ।
ਪੁਲ ਆ, ਮਾਲੇਰਕੋਟਲੇ ਤੋਂ ਜੋੜੇ ਪੁਲ, ਜੋੜੇ ਪੁਲ ਦਾ ਵੀ ਕੰਮ ਡਰਾਇੰਗ ਬਣਨ ਲੱਗ ਗਈ।
ਜੀ।
ਬਹੁਤ ਵੱਡੀ ਗੱਲ ਹੈ, ਜੋੜੇ ਪੁਲਾਂ ਦੀ ਡਰਾਇੰਗ ਬਣਨ ਲੱਗ ਗਈ। ਇਹਦੀ ਇਕੱਲੀ ਫੋਰੈਸਟ ਦੀ ਨੋ ਡਿਊ ਆ ਗਿਆ ਤੇ ਤੀਜੇ ਦਿਨ ਸਾਡੇ ਉਹਨਾਂ ਨੇ ਬੂਟੇ ਪੱਟਣ ਸ਼ੁਰੂ ਕਰ ਦੇਣੇ ਤੇ ਫਿਰ ਮਹੀਨੇ ਡੇਢ ਮਹੀਨੇ ਤੋਂ ਬਾਅਦ ਸੜਕ ਬਣ।
ਕਹਿਣਾ ਚਾਹੁੰਦਾ ਨੌਜਵਾਨ ਪੀੜ੍ਹੀ 'ਚ?
ਕਿਉਂਕਿ ਜੀਵਨ ਤਾਂ ਆਜ਼ਾਦੀ ਦਾ, ਜਿਹਨੇ ਨਸ਼ੇ ਦੀ ਕਿਸੇ ਚੀਜ਼ ਦੀ ਗੁਲਾਮੀ ਲੈ ਲਈ ਉਹ ਤਾਂ ਜੀਵਨ ਕਾਹਦਾ, ਤਾਂ ਨਰਕ ਆ। ਮੈਂ ਤਾਂ ਨੌਜਵਾਨਾਂ ਨੂੰ ਇਹ ਕਹੂੰ, ਮੈਂ ਖੁਦ ਵੀ ਕਈ ਸਭਾਵਾਂ 'ਚ ਵੀ ਬੋਲਿਆ, ਮੈਂ ਮੇਰੇ ਫਾਦਰ ਨੇ ਇੱਕ ਪੱਚੀ ਪੈਸੇ ਦਾ ਇੱਕ ਛੋਟਾ ਜਿਹਾ ਕਿਤਾਬਚਾ ਲਿਆਂਦਾ ਸੀ ਤੇ ਇਹ ਮੈਨੂੰ ਇਹਦਾ ਅੱਸੀ ਉਨਾਸੀ ਦੀ ਗੱਲ ਆ, ਉੱਨੀ ਸੌ ਪੱਚੀ ਪੈਸੇ ਨੇ ਮੇਰੀ ਜ਼ਿੰਦਗੀ ਬਦਲਤੀ। ਮੈਂ ਅੱਜ ਤੱਕ ਨਾ ਨਸ਼ੇ ਦਾ ਨਾ ਦੂਜੇ ਦਾ ਕੋਈ ਨਹੀਂ, ਉਹਦੇ ਹੈਡਿੰਗ ਸੀ ਜਵਾਨੀ ਦੀ ਰੱਖਿਆ। ਨੌਜਵਾਨਾਂ ਤੋਂ ਮੈਂ ਬੇਨਤੀ ਕਰੂੰ, ਤੁਸੀਂ ਜਵਾਨੀ ਦਾ ਆਨੰਦ ਮਾਣ ਕੇ ਤਾਂ ਦੇਖੋ, ਨਸ਼ਿਆਂ ਦੀ ਜਿਹੜੀ ਜ਼ਿੰਦਗੀ ਹੈ ਇੱਦੂ ਵੱਧ ਕਾਇਰਤਾਪੂਰਨ, ਇੱਦੂ ਵੱਧ ਮਾੜੀ ਜ਼ਿੰਦਗੀ ਜੀਵਨ ਦੇ ਵਿੱਚ ਹੋਰ ਕੋਈ ਹੈ ਹੀ ਨਹੀਂ। ਜਵਾਨੀ ਆ ਜਿਹੜੀ ਇਹ ਪਰਮਾਤਮਾ ਤੁਹਾਨੂੰ ਦਿੰਦਾ, ਇਸ ਨੂੰ ਪੋਜੀਟਿਵ ਮਾਈਂਡ ਦੇ ਨਾਲ ਰੱਖੋ ਤੇ ਤੰਦਰੁਸਤ ਰਹੋ।